ਸੋ ਇਸ ਸਮੇਂ ਆਪਾਂ ਖੜੇ ਹਾਂ ਜੀ ਸ਼ੰਭੂ ਬਾਰਡਰ ਤੇ, ਜਿੱਥੇ ਕਿ ਕਿਸਾਨੀ ਮੋਰਚਾ ਚੱਲ ਰਿਹਾ ਬਹੁਤ ਹੀ ਲੰਬੇ ਸਮੇਂ ਤੋਂ। ਤੇ ਇਸ ਸਾਈਡ ਲੱਗ ਰਿਹਾ ਜੀ ਗੰਨੇ ਦੇ ਰਸ ਦਾ ਲੰਗਰ। ਤੇ ਇਸ ਸਮੇਂ ਆਪਾਂ ਜਿਸ ਲੋਕੇਸ਼ਨ ਤੇ ਖੜੇ ਹਾਂ, ਇੱਥੇ ਪੁਆਧੀ ਬੋਲੀ ਜਾਂਦੀ ਆ ਤੇ ਪੁਆਧੀ ਵਿੱਚ ਗੰਨੇ ਦੇ ਰਸ ਨੂੰ ਰੋਹ ਕਿਹਾ ਜਾਂਦਾ, ਰੋਹ ਦਾ ਲੰਗਰ, ਯਾਨੀ ਕਿ ਇੱਥੇ ਰੋਹ ਦਾ ਲੰਗਰ ਲੱਗ ਰਿਹਾ। ਤੇ ਤੁਹਾਡੇ ਏਰੀਏ ਵਿੱਚ ਤੁਸੀਂ ਗੰਨੇ ਦੇ ਰਸ ਨੂੰ ਕਿਸ ਨਾਮ ਨਾਲ ਜਾਣਦੇ ਹੋ ਤੇ ਕਿਸ ਨਾਮ ਨਾਲ ਵਰਤਦੇ ਹੋ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਇੱਥੇ ਬਾਬਾ ਜੀ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂਗੇ ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭੈਣੇ, ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਕਿਸ਼ਨਗੜ੍ਹ ਹੈ ਭੈਣੇ।
ਕਿਸ਼ਨਗੜ੍ਹ। ਨਾਮ ਕੀ ਹੈ ਜੀ ਆਪਣਾ?
ਹਾਂ ਮੇਰਾ ਨਾਮ ਹਰਜੀਤ ਸਿੰਘ ਆ ਭੈਣੇ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਆਇਆ।
ਹਾਂਜੀ।
ਸੋ ਅਸੀਂ ਦੇਖ ਰਹੇ ਹਾਂ ਭੈਣੇ ਵੀ ਬਾਪੂ ਜੀ ਬਹੁਤ ਮਤਲਬ ਤਿੰਨ ਚਾਰ ਪੰਜ ਦਿਨਾਂ ਤੋਂ ਪੂਰੀ ਮਤਲਬ ਇਹ ਗੰਨਿਆਂ ਦੀ ਟਰਾਲੀ ਭਰੀ ਹੋਈ ਸੀ। ਸੋ ਰਾਹ ਦਾ ਰਸ ਪੈ ਰਹੇ ਨੇ, ਗੰਨਿਆਂ ਦਾ ਰਸ।
ਜੀ ਹਾਂਜੀ।
ਮਤਲਬ ਇਹ ਅੰਦੋਲਨ ਨਾ ਭੈਣੇ, ਮਤਲਬ ਪੂਰੇ ਭਾਰਤ ਦਾ ਅੰਦੋਲਨ ਨਹੀਂ, ਪੂਰੇ ਪੰਜਾਬ ਦਾ ਨਹੀਂ, ਨਾ ਪੂਰੇ ਹਰਿਆਣੇ ਦਾ, ਇਹ ਲੋਕ ਘੋਲ ਬਣ ਗਿਆ ਭੈਣੇ। ਇਹ ਇਹਨਾਂ ਬਾਪੂਆਂ ਦਾ ਅੰਦੋਲਨ ਹੈ, ਇਹ ਪੂਰੀ ਦੁਨੀਆ ਦਾ ਅੰਦੋਲਨ ਬਣ ਗਿਆ।
ਜੀ
ਦੇਖੋ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਮਤਲਬ ਜੇ ਲੰਗਰਾਂ ਨੂੰ ਲਾਈਏ ਭੈਣੇ, ਇੰਨੇ ਲੰਗਰ ਹੈ ਕਿ ਮਤਲਬ ਵੀ ਮਤਲਬ ਪੂਰਾ ਖਾਦਾ ਵੀ ਨਹੀਂ ਜਾ ਰਿਹਾ ਵੀ ਇਸ ਤਰ੍ਹਾਂ ਦੇ ਲੰਗਰ ਚੱਲ ਰਿਹਾ, ਜਿੱਦਾਂ ਇਹ ਰੌਹ ਦਾ ਲੰਗਰ ਹੈ।
ਜੀ
ਮਤਲਬ ਇਹ ਬਾਪੂ ਜੀ ਦਾ ਟਰੈਕਟਰ ਪੂਰਾ ਮਤਲਬ ਤਿਆਰੀ ਦੇ ਵਿੱਚ ਪੂਰੇ ਗਲਾਸਾਂ ਦੀ ਧੋਣ ਦੀ ਸੇਵਾ, ਪਿਆਉਣ ਦੀ ਸੇਵਾ ਖੁਦ ਆਪ ਕਰ ਰਹੇ ਨੇ।
ਹਾਂਜੀ ਜੀ।
ਮਤਲਬ ਇਹ ਕਹਿੰਦੇ ਆ ਵੀ ਸਾਨੂੰ ਸੇਵਾ ਮਿਲ ਜੇ। ਮਤਲਬ ਇਹ ਇੱਥੋਂ ਤੱਕ ਮਤਲਬ ਪਿਆਰ ਵੱਧ ਗਿਆ ਮਤਲਬ ਸੰਗਤ ਦਾ ਕਿ ਸਾਨੂੰ ਯਾਰ ਸੇਵਾ ਮਿਲਣੀ ਚਾਹੀਦੀ ਆਪਣੇ ਵੀ ਇਹ ਅੰਦੋਲਨ ਨਾ ਲੋਕਾਂ ਦਾ ਅੰਦੋਲਨ ਬਣ ਗਿਆ।
ਬਿਲਕੁਲ ਜੀ ਹਾਂਜੀ ਬਿਲਕੁਲ ਜੀ ਵੀਰ ਜੀ, ਜਿਹੜਾ ਗੰਨੇ ਦੇ ਰਸ ਦਾ ਲੰਗਰ ਚੱਲ ਰਿਹਾ ਹੈਗਾ, ਜਿਹਨੂੰ ਕਿ ਰੋਹ ਦਾ ਲੰਗਰ ਵੀ ਕਹਿ ਸਕਦੇ ਹੈਗੇ ਆਪਾਂ, ਇਹ ਕਿੰਨੇ ਸਮੇਂ ਤੋਂ ਚੱਲ ਰਿਹਾ ਹੈਗਾ?
ਹਾਂਜੀ। ਹਾਂਜੀ ਹਾਂਜੀ ਭੈਣੇ। ਇਹਨੂੰ ਹੋ ਗਏ ਭੈਣੇ ਅੱਜ ਮਤਲਬ ਪੂਰਾ ਊਂ ਤਾਂ ਚੱਲਦਾ ਤਾਂ ਇਹ 13 ਤਰੀਕ ਤੋਂ ਹੀ ਚੱਲ ਰਿਹਾ ਰੈਗੂਲਰ।
ਅੱਛਾ ਜੀ
ਇਹ ਬਾਪੂ ਹੋਰਾਂ ਨੂੰ ਮੈਂ ਕਈ ਦਿਨਾਂ ਤੋਂ ਦੇਖ ਰਿਹਾ ਪਿਛਲੇ ਟਾਈਮ ਤੋਂ ਹਾਂ।
ਅੱਛਾ ਜੀ ਫਿਰ ਵੀਰ ਜੀ ਮਤਲਬ ਕਿ ਇਹ ਸਾਰਾ ਦਿਨ ਚੱਲਦਾ ਜਾਂ ਫਿਰ ਕੁਝ ਕੁ ਘੰਟੇ ਲਈ ਅੱਛਾ ਜੀ
ਪੂ- ਸਾਰਾ ਦਿਨ ਹੀ ਭੈਣੇ, ਇਹਦਾ ਰਾਤ ਨੂੰ ਵੀ ਚੱਲੀ ਜਾਂਦਾ ਹੈ। ਹਾਂ ਰਾਤ ਨੂੰ ਮਤਲਬ ਇਹ ਬਾਪੂ ਹੋਰੀਂ ਬਣਾ ਕੇ ਰੱਖ ਦਿੰਦੇ ਨੇ ਤੇ ਮਤਲਬ ਪਈ ਜਾਂਦੇ ਨੇ ਤੇ ਇਦੋਂ ਬਾਅਦ ਇਹ ਇੱਧਰ ਵੀ ਬਾਪੂ ਹੋਰੀਂ ਲੈ ਕੇ ਜਾਣਗੇ ਮਤਲਬ ਜਿੱਥੇ ਤੇ ਤੱਕ ਟਰਾਲੀਆਂ ਨੇ ਆਪਣੀਆਂ ਉੱਥੇ ਤੱਕ ਵੀ ਸੰਗਤਾਂ ਨੂੰ ਪਿਆ ਕੇ ਆਉਂਦੇ ਆ ਇੱਥੇ ਸੰਗਤ ਬਹੁਤ ਆਊਗੀ ਭੈਣੇ ਤੁਸੀਂ ਦਿਨੇ ਦੇਖਣਾ ਵੀ ਮਤਲਬ ਪੂਰੀਆਂ ਲਾਈਨਾਂ ਲੱਗੀਆਂ ਹੋਣਗੀਆਂ ਹਾਂ ਭੈਣੇ।
ਹਾਂਜੀ। ਠੀਕ ਹਾਂਜੀ। ਜੀ। ਠੀਕ ਹੈ ਜੀ ਹਾਂਜੀ। ਠੀਕ ਹੈ ਜੀ ਫਿਰ ਵੀਰ ਜੀ ਜਿਹੜਾ ਗੰਨਾ ਗਾ ਇੱਕ ਦਿਨ 'ਚ ਕਿੰਨਾ ਕੁ ਗੰਨਾ ਲੱਗ ਜਾਂਦਾ ਹੋਏਗਾ?
ਇਹ ਭੈਣੇ ਤੁਸੀਂ ਲਾ ਲਓ ਵੀ ਟਰਾਲੀ ਫੁੱਲ ਭਰੀ ਹੋਈ ਸੀ।
ਹਾਂਜੀ।
ਇਹ ਅੱਧੀ ਲੱਗ ਗਈ ਬਾਪੂ ਗੱਲ, ਅੱਧੀ ਤੋਂ ਜ਼ਿਆਦਾ ਲੱਗ ਗਈ ਭੈਣੇ ਇਹ ਇਹ ਮੁੱਕੂਗੀ ਭੈਣੇ, ਹੋਰ ਆ ਜੂਗੀ।
ਅੱਛਾ ਜੀ। ਬਾਪੂ ਜੀ, ਇਹ ਲੰਗਰ ਬਾਰੇ ਥੋੜਾ ਵਿਸਤਾਰਪੂਰਵਕ ਦੱਸੋ ਵੀ ਕਿਵੇਂ ਆਪਾਂ ਅਰੇਂਜ ਕਰਦੇ ਆਂਗੇ ਤੇ ਇੱਕ ਦਿਨ ਵਿੱਚ ਕਿੰਨਾ ਲੰਗਰ ਆ ਜਿਹੜਾ ਉਹ ਕਿੰਨਾ ਗੰਨਾ ਲੱਗਦਾ ਜੀ?
ਗੰਨਾ ਗੰਨਾ ਸਾਡਾ ਇਹਦੇ ਵਿੱਚ 30 ਆ ਤਾਂ 35 ਦੇ ਦਰਮਿਆਨ ਗੰਨਾ ਲੱਗ ਜਾਂਦਾ ਰੋਜ਼ 30 35 ਕੁਇੰਟਲ।
ਅੱਛਾ ਜੀ। ਹਾਂਜੀ, ਠੀਕ ਹੈ ਜੀ
ਹਾਂਜੀ 30 35 ਕੁਇੰਟਲ ਲੱਗ ਜਾਂਦਾ। 70 ਕੁਇੰਟਲ ਗੰਨਾ ਲੈ ਕੇ ਆਏ ਸੀ ਅਸੀਂ।
ਅੱਛਾ ਜੀ।
ਅੱਜ ਦੀ ਦਿਹਾੜੀ ਲੰਘਣੀ ਹੈ ਸਾਡੀ।
ਹਾਂਜੀ।
ਕੱਲ੍ਹ ਨੂੰ ਮਹਾਰਾਜ ਕੋਈ ਹੋਰ ਕਿਰਪਾ ਕਰੂਗਾ।
ਹਾਂਜੀ।
ਹਾਂ।
ਫਿਰ ਇਹ ਗੰਨਾ ਜਿਹੜਾ ਪਿੱਛੋਂ ਆਉਂਦਾ ਜੀ, ਇਹ ਕਿੱਥੋਂ ਆਉਂਦਾ ਹੈਗਾ?
ਇਹ ਪਿੰਡਾਂ ਵਿੱਚ ਤੇ ਲੈ ਕੇ ਆਉਂਦੇ ਹਾਂ ਅਸੀਂ।
ਅੱਛਾ ਜੀ।
ਆਪਣੇ ਪਿੰਡਾਂ, ਆਪਣੇ ਆਪਣੇ ਘਰਾਂ ਦੇ ਪਿੰਡਾਂ ਵਿੱਚ।
ਹਾਂਜੀ ਹਾਂਜੀ
ਹਾਂਜੀ, ਸਾਡੇ ਪਿੰਡਾਂ ਵਿੱਚ ਕਿਸਾਨ ਅਸੀਂ ਗੰਨਾ ਬੀਜਿਆ ਹੋਇਆ।
ਜੀ।
ਹਾਂਜੀ।
ਠੀਕ ਹੈ ਜੀ, ਮਤਲਬ ਕਿ ਆਪਣੇ ਘਰ ਦੀ ਖੇਤੀ ਆਪਾਂ ਇੱਥੇ ਲਾ ਰਹੇ ਹਾਂ।
ਹਾਂ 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 ਹਾਂ।
ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਬਾਬਾ ਜੀ।
ਕੀ ਮਾਹੌਲ ਦੇਖਦੇ ਹੋ ਕਿੱਦਾਂ ਲੱਗ ਰਿਹਾ ਆਪ ਜੀ ਨੂੰ?
ਮੌਲ ਤਾਂ ਮੈਨੂੰ ਅੱਜ 4-5 ਦਿਨ ਹੋ ਗਏ ਜੀ ਆਏ ਨੂੰ।
ਅੱਛਾ ਜੀ।
ਹਾਂ, ਮੈਂ ਖਨੌਰੀ ਵੀ ਲਾ ਕੇ ਆਇਆ 4-5 ਦਿਨ।
ਠੀਕ ਹੈ ਜੀ।
ਤੇ ਮੈਂ ਕਹਣਾ ਜੀ, ਜੱਟ ਦੇ ਪੁੱਤ ਦਾ ਫਰਜ਼ ਬਣਦਾ ਉਰੇ ਜਿਹੜਾ ਜ਼ਿਮੀਂਦਾਰ ਦਾ ਪੁੱਤ ਹੈਗਾ ਅੰਦੋਲਨ, ਕਿਸਾਨੀ ਅੰਦੋਲਨ 'ਚ ਜਾਣ ਦਾ।
ਬਿਲਕੁਲ। ਮੈਂ ਕਹਿੰਦਾ ਸਾਰਿਆਂ ਦਾ ਫਰਜ਼ ਬਣਦਾ ਇਕੱਲੇ ਇਕੱਲੇ ਦਾ
ਉਹ ਜ਼ਿਮੀ ਮੈਂ ਉਹਨੂੰ ਜ਼ਿਮੀਂਦਾਰ ਦਾ ਪੁੱਤ ਨਹੀਂ ਸਮਝਦਾ ਜਿਹੜਾ ਕਿਸਾਨੀ ਅੰਦੋਲਨ 'ਚ ਨਹੀਂ ਆਉਂਦਾ ਹੈਗਾ।
ਜੀ।
ਦੇਖੋ ਉਰੇ ਦੀਪ ਸਿੱਧੂ ਰੀ ਵਰਗੇ ਉਹ ਵੀ ਦੇਖ ਲੈ ਦਿੱਲੀ ਅ, ਉਹ ਕਰਦੇ ਰਹੇ ਨੇ।
ਹੂੰ। ਹੂੰ।
ਅੱਜ ਉਹ ਬੰਦੇ ਮੇਰੀ ਇੰਨੀ ਇੱਜ਼ਤ ਕਰ ਰਹੇ ਨੇ ਜਿਹੜੇ ਦੀਪ ਸਿੱਧੂ ਨਾਲ ਉਹਨਾਂ ਦੇ ਨਾਲ ਪੈਂਦਾ ਸੀ।
ਹੂੰ।
ਤੇ ਉਰੇ ਮੈਂ ਗਾਣੇ ਗੁਣੇ ਵੀ ਮਤਲਬ ਤੁਹਾਡੇ ਸਾਹਮਣੇ ਗਾਉਣਾ ਹੈਗਾ ਜੀ।
ਅੱਛਾ ਜੀ, ਤੁਸੀਂ ਸਿੰਗਰ ਹੋ?
ਹਾਂ ਹਾਂ, ਸਿੰਗਰ ਵੀ ਹਾਂ ਤੇ ਕਿਸਾਨੀ ਅੰਦੋਲਨ ਦਾ ਆਪਣੇ ਸ਼ੁਭ ਕਰਨ ਦਾ ਗਾਣਾ ਵੀ ਬਣਾਇਆ, ਕੱਲ ਵੀ ਮੈਂ ਉਰੇ ਪਾਇਆ ਸੀ।
ਠੀਕ ਹੈ ਜੀ।
ਡਿਊਟੀ ਵੀ ਕਰਦੇ ਆ ਉਰੇ, ਐਦਾਂ ਨਹੀਂ ਹੈਗਾ ਵੀ ਉਹੀ ਘੁੰਮਦੇ ਫਿਰਦੇ ਆਂਗੇ।
ਅੱਛਾ ਜੀ।
ਮੈਂ ਇੱਕ ਘੰਟਾ ਸਵੇਰੇ ਦਾ, ਦੋ ਘੰਟੇ ਡਿਊਟੀ ਭਾਂਡਿਆਂ ਦੀ ਸਾਰੀ ਡਿਊਟੀ ਲਾਉਣੇ ਆ ਲੰਗਰ ਦੀ।
ਵਾਹ ਜੀ ਵਾਹ।
ਤੂੰ ਆਪਦੀ ਡਿਊਟੀ ਨੂੰ ਡਿਊਟੀ ਸਮਝਦੇ ਆ ਤੇ ਉਰੇ ਆਏ ਆਇਆਂਗੇ ਤੇ ਪੂਰਾ ਫਰਜ਼ ਨਿਭਾ ਕੇ ਜਾਵਾਂਗੇ।
ਹੂੰ। ਹੂੰ।
ਹੋ ਸਕਦਾ ਵੀ ਮੈਂ ਘ- ਘਰੇ ਵੀ ਨਾ ਜਾਵਾਂ, ਮੈਨੂੰ ਇੰਨੀ ਲ- ਲਹਿਰ ਹੈਗੀ।
ਤੁਸੀਂ ਕਹਿੰਦੇ ਹੋ ਮੈਂ ਸਿੰਗਰ ਹਾਂ ਜੀ, ਲੇਕਿਨ ਮੈਂ ਇੱਥੇ ਜਿਹੜੇ ਬੜੇ ਸਿੰਗਰ ਨੇ, ਵੱਡੇ ਵੱਡੇ ਸਿੰਗਰ, ਉਹਨਾਂ ਨੂੰ ਨਹੀਂ ਦੇਖਿਆ।
ਬੜੇ ਬੜੇ ਸਿੰਗਰ, ਮੈਂ ਤਾਂ ਉਹਨਾਂ ਨੂੰ ਆਪ ਕਹਿਣਾ ਵੀ ਆਉਣਾ ਚ ਚਾਹੀਦਾ ਉਰੇ।
ਆਂਦੇ ਕਿਉਂ ਨਹੀਂ?
ਉਹ ਕਹਿੰਦੇ ਨੇ ਜੀ, ਸਾਡੇ ਭਾਨੇ ਸਿੱਧੂ ਨੇ ਵੀ ਆਪਣੇ ਉਹ ਕਰੀ ਦੀ ਵੀਡੀਓ ਪਾਈ ਸੀ ਸਿੰਗਰਾਂ ਨੂੰ ਵੀ ਤੁਸੀਂ ਪਹੁੰਚਿਆ ਕਰੋ ਤੇ ਇੱਕ ਸਿੰਗਰ ਨੇ ਉਹਨਾਂ ਨੂੰ ਕਿਹਾ ਵੀ ਸਾਡੇ ਤੇ ਪਰਚਾ ਹੋ ਜਾਊਗਾ ਆਇਆ ਵਾ, ਉਹ ਕਹਿੰਦਾ ਵੀ ਪ- ਪਰਚੇ ਤੋਂ ਨਾ ਡਰੋ ਤੁਸੀਂ ਪਰਚੇ ਤਾਂ ਮੇ- ਮੇਰੇ ਤੇ ਕਿੰਨੇ ਹੋਏ ਨੇ, ਮੈਨੂੰ ਬਰਫ਼ ਤੇ ਪਾ ਕੇ ਕੁੱਟਿਆਗਾ ਕਿ ਮੈਂ ਕੀ ਇਹਨਾਂ ਤੋਂ ਡਰਿਆਗਾ ਤੁਸੀਂ ਡਰਦੇ ਕਿਉਂਕਿ ਜਾਓ ਸਰ- ਅ, ਕਿਸਾਨੀ ਅੰਦੋਲਨ 'ਚ ਜਾਂਦੇ ਕਿਉਂ ਨਹੀਂ?
ਹੂੰ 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 ਹੂੰ
ਵੀ ਵੀ ਇਹ ਡਰਾਮੇ 'ਚ ਨਾ ਕਰਿਆ ਕਰੋ, ਵੀ ਸਿੱਧਾ ਜਾਓ। ਜਿਵੇਂ ਭਾਈ ਨੇ ਪਹਿਲਾਂ ਗੱਲ ਨਹੀਂ ਕਰੀ ਵੀ ਉਹਦੇ ਸਾਰੇ ਆ ਕੇ ਗਏ ਨੇ, ਕਿੰਨੇ ਉਹ ਜਸਵਿੰਦਰ ਬਰਾੜ ਆ ਕੇ ਗਈ ਆ, ਬਲਕਾਰ ਰਣਖੀਲਾ ਆ ਕੇ ਗਿਆ ਤੇ ਹੋਰ ਕਿੰਨੇ ਸੰਗਲ ਸਿੰਗਰ ਆਏ ਨੇ ਉਰੇ ਤੇ ਸਾਰਿਆਂ ਦਾ ਫਰਜ਼ ਬਣਦਾ, ਮੈਂ ਕਹਿੰਦਾ ਸਿੰਗਰਾਂ ਦਾ ਵੀ ਫਰਜ਼ ਬਣਦਾ ਤੇ ਜ਼ਿਮੀਂਦਾਰ ਦਾ ਜ਼ਿਮੀਂਦਾਰ ਦਾ ਵੀ ਸਾਰਿਆਂ ਦਾ ਫਰਜ਼ ਬਣ- ਬਣਦਾ ਉਰੇ ਕਿਸਾਨੀ ਅੰਦੋਲਨ 'ਚ ਆਉਣ ਦਾ।
ਹੂੰ ਹੂੰ ਹੂੰ
ਇਹ ਨਹੀਂ ਵੀ ਘਰਾਂ 'ਚ ਬੈਠੇ ਰਹੋ।
ਹੂੰ
ਕੱਲ ਰੇਲਾਂ ਰੋਕੀਆਂ ਨੇ ਤੁਹਾਡੇ ਸਾਹਮਣੇ, ਰੇਲ ਉਹਨਾਂ ਨੇ ਖ- ਖੜਾਈ ਨਹੀਂ ਹੈਗੀ, ਫਿਰ ਤੇ ਕਲਾ ਰੋਕੀ ਰੇਲ, ਪੂਰੇ ਸੀ ਡ- ਡਟੇ ਹੋਏ।
ਹੂੰ
ਤੇ ਤੇ ਮੈਂ ਕਹਿਣਾ ਵੀ ਘਰੇ ਜਿਹੜਾ ਕਿਸਾਨ ਦਾ ਜ਼ਿਮੀਂਦਾਰ ਦਾ ਪੁੱਤ ਹੈਗਾ, ਉਹਨੂੰ ਜ਼ਰੂਰ ਅੰਦੋਲਨ 'ਚ ਪਹੁੰਚਣਾ ਚ- ਚਾਹੀਦਾ ਹੈਗਾ।
ਹੂੰ
ਦੀਪ ਸਿੱਧੂ ਨੂੰ ਕਿਤੇ ਐਵੇਂ ਨਹੀਂ ਅੱਜ ਅਸੀਂ ਯਾਦ ਕਰਦੇ ਹੈਗੇ, ਉਹ ਕਿਸ- ਕਿਸਾਨੀ ਅੰਦੋਲਨ 'ਚ ਦਿੱਲੀ ਦੇ ਲਾ ਸਾਰਿਆਂ ਨੂੰ ਮੂਹਰੇ ਤੀ ਜੀ।
ਹੂੰ
ਇੱਥੋਂ ਹੀ ਬੰਦੇ ਦੀ ਉਹ ਹੋਣੀ ਆ, ਜੇ ਉਰੇ ਆਊਗਾ ਬੰਦਾ ਕਿਸਾਨੀ ਅੰਦੋਲਨ 'ਚ ਕੱਲ ਨੂੰ, ਜੇ ਆਪਾਂ ਕਿਤੇ ਵੀ ਆਪਣੇ ਪਿੰਡ ਦੀ ਸੱਥ ਦੇ ਵਿੱਚ ਜਾਂ ਵੀ ਕਿਤੇ ਵੀ ਕੋਈ ਇਲੈਕਸ਼ਨ ਹੋ ਰਿਹਾ ਵੋਟਾਂ ਦਾ, ਜਾਂ ਵੀ ਉੱਥੇ ਠੋਕ ਕੇ ਗੱਲ ਕਰ ਸਕਦਾ ਵੀ ਹਾਂ ਬਈ ਮੈਂ ਆਹ ਦੇਖੋ ਮੈਂ ਅੰਦੋਲਨ 'ਚ ਗਿਆ ਸੀ ਓਏ, ਵੀਡੀਓ ਕੱਢ ਕੇ ਦੇਖ ਲਓ ਮੇਰੀ
ਆਪ ਜੀ ਨੇ ਇਹ ਕਿਹਾ ਕਿ ਸਿੰਗਰ ਜਿਹੜੇ ਕਹਿੰਦੇ ਨੇ ਕਿ ਡਰਦੇ ਆ ਅਸੀਂ, ਲੇਕਿਨ ਗੀਤਾਂ ਵਿੱਚ ਤਾਂ ਆਪਣੇ ਆਪ ਨੂੰ ਐ ਸ਼ੇਰ ਦਿਖਾਉਂਦੇ ਨੇ ਕਿ ਜਿਵੇਂ ਕਿਸੇ ਤੋਂ ਪਰਵਾਹ ਨਹੀਂ ਕਰਦੇ, ਉਹ ਤਾਂ ਕੈਨੇਡਾ ਦੀ ਪੁਲਿਸ ਤੋਂ ਨਹੀਂ ਡਰਦੇ, ਮਤਲਬ ਗੀਤਾਂ ਦੇ ਵਿੱਚ।
ਉਹ ਹੀ ਡਰੀ ਜਾਂਦੇ ਨੇ ਜੀ। ਮੈਂ ਨਹੀਂ ਡਰਦਾ, ਮੇਰਾ ਆਪਣੇ ਸੀਐਮ ਸੀ ਦਾ ਉਹਦਾ ਗਾਣਾ ਬਣਾਇਆ, ਮੈਂ ਡਰਨਾ ਕਾ- ਕਾਹਦੇ ਵਾਸਤੇ ਹੈਗਾ?
ਹੂੰ
ਕਾਹਦੇ ਵਾ ਆਪਣੇ ਕਿਹੜੇ ਕਿਹੜਾ ਕੋਈ ਗਲਤ ਸ- ਸ਼ਬਦ ਬੋਲਣਾ ਹੈਗਾ।
ਹੂੰ
ਆਪਾਂ ਤਾਂ ਇੱਕ ਆਹ ਮ- ਮੰਗ ਮੰਗ ਰਹੇ ਹਾਂ ਇਹਨਾਂ ਤੋਂ ਸ- ਸਰਕਾਰ ਤੋਂ ਵੀ ਸਾਨੂੰ ਸਾਡੀ ਉਹ ਕਰਿਆ ਜਾਵੇ, ਮੰਗ ਦਿਓ ਸਾਨੂੰ, ਲਿਖ ਕੇ ਦਿਓ ਲਿਖਤੀ ਰੂਪ ਚ, ਅਸੀਂ ਆਪਦੇ ਘਰਾਂ ਨੂੰ ਜ- ਜਾਈਏ ਜੇ ਤੁਸੀਂ ਨਹੀਂ ਸਾਡੇ ਨਾਲ ਇੱਦਾਂ ਹੀ ਧੱਕਾ ਕਰੋਗੇ, ਅਸੀਂ ਉੱਠਦੇ ਨਹੀਂ ਹੈਗੇ।
ਠੀਕ ਹੈ ਜੀ। ਹੂੰ
ਸਾਡੇ ਕੋਈ ਗੱਲ ਨਹੀਂ, ਜੇ ਆਹ ਬੰਦੇ ਚਲੇ ਜਾਣਗੇ ਬਦਲ ਕੇ ਆ ਜਾਣਗੇ।
ਹੂੰ
ਟਰੈਕਟਰਾਂ ਦੀ ਵੀ ਕੋਈ ਗੱਲ ਨਹੀਂ, ਦੋ ਦੋ ਤਿੰਨ ਤਿੰਨ ਟਰੈਕਟਰ ਨੇ ਹਰ ਇੱਕ ਜ਼ਿਮੀਂਦਾਰ ਲਵੇ।
ਜੀ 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 ਜੀ।